ਕਿਰਪਾ ਵਰਸ ਰਹੀ ਹੈ। ਸਵੇਰ ਤੋਂ ਹੀ ਆਪਾਂ ਅੱਠ ਵਜੇ ਤੋਂ, ਸਾਢੇ ਅੱਠ ਵਜੇ ਤੋਂ ਲੈ ਕੇ ਡੇਢ ਵੱਜ ਗਿਆ, ਹੁਣ ਤੱਕ ਆਪਾਂ ਦਰਬਾਰ ਦੀ ਹਾਜ਼ਰੀ ਪਾ ਰਹੇ ਹਾਂ। ਸੋ ਥੋੜੇ ਥੋੜੇ ਨਾਲ ਸਮਾਂ ਬੜਾ ਉੱਚਾ ਹੋ ਗਿਆ। ਬਾਰਾਂ ਕੁ ਵਜੇ ਦੀ ਆਪਣੀ ਸਮਾਪਤੀ ਸੀ ਤੇ ਡੇਢ ਘੰਟਾ। ਵੈਸੇ ਸੌਦਾ ਘਾਟੇ ਦਾ ਨਹੀਂ ਹੈ, ਲਾਹੇ ਦਾ ਹੀ ਹੈ, ਵਾਧੇ ਦਾ ਹੀ ਹੈ। ਜਿੰਨਾ ਸਮਾਂ ਵੱਧ ਲੱਗ ਗਿਆ, ਆਪਾਂ ਲਾਹਾ ਹੀ ਲਿਆ, ਸਤਸੰਗ ਕੀਤਾ। ਘਰ ਵਿੱਚ ਬੈਠੇ ਹੁੰਦੇ ਮੋਬਾਈਲ ਤੇ ਬੈਠੇ ਹੋਣਾ ਸੀ, ਕੋਈ ਹੋਰ ਗੱਪਾਂ ਛੱਪਾਂ ਮਾਰਦੇ ਹੋਣਾ ਸੀ। ਸਾਈਂ ਘੜੀ ਸੁਲੱਖਣੀ ਜਾਂ ਯਾਦ ਸਾਈਂ ਦੀ ਗੁਜਰੇ ਪੈਂਦੀ ਮੁਜਰੇ, ਨਹੀਂ ਤਾਂ ਸਾਨੂੰ ਹਾਸਲ ਕੀ ਹੈ? ਇਹ ਤਾਂ ਭਾਗਾਂ ਵਾਲੀਆਂ ਘੜੀਆਂ ਹਨ। ਕਬੀਰ ਇੱਕ ਘੜੀ ਆਧੀ ਘੜੀ ਆਧੀ ਹੂੰ ਫੁਨ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਸੋ ਇਹ ਲਾਭ ਦੀਆਂ ਘੜੀਆਂ ਨੇ। ਸੋ ਤੁਹਾਡਾ ਸਾਰੀ ਸੰਗਤ ਦਾ ਮੈਂ ਸਵਾਗਤ ਕਰਦਾ ਜੀ ਆਇਆਂ ਕਹਿਣਾ। ਬੜੇ ਲੰਬੇ ਸਮੇਂ ਤੋਂ ਤੁਸੀਂ ਹਾਜ਼ਰੀ ਭਰੀ ਹੈ। ਸੋ ਸਾਰੇ ਮਹਾਂਪੁਰਖਾਂ ਦਾ, ਜਿਨ੍ਹਾਂ ਨੇ ਵੀ ਹਾਜ਼ਰੀ ਭਰੀ ਹੈ, ਸਾਰਿਆਂ ਨੂੰ ਜੀ ਆਇਆਂ ਨਮਸਕਾਰ ਹੈ, ਸਾਰੀ ਸੰਗਤ ਨੂੰ ਨਮਸਕਾਰ ਹੈ। ਸੋ ਹੁਣ ਸਮਾਪਤੀ ਦਾ ਸਮਾਂ ਹੈ। ਇਹ ਆਪਣੇ ਕੋਲ ਸਟੀਕ ਪਈ ਹੈ ਨਿਤਨੇਮ ਦੀ, ਆ ਪਈਆਂ ਨੇ। ਜਿਹੜਾ ਜਿਹੜਾ ਵੀ ਕੋਈ ਸ਼ੌਂਕ ਰੱਖਦਾ ਹੈ, ਨਿਤਨੇਮ ਦੇ ਅਰਥ ਸਮਝਣਾ ਚਾਹੁੰਦਾ ਹੈ, ਇਹ ਤੁਸੀਂ ਲਿਜਾ ਸਕਦੇ ਹੋ, ਜਿਹੜਾ ਕੋਈ ਸ਼ੌਂਕ ਰੱਖਦਾ। ਪਰ ਇੱਕ ਗੱਲ ਇਹ ਹੈ ਵੀ ਕਈ ਵਾਰ ਮੈਂ ਦੇਖਿਆ ਵੀ ਇਹ ਦੇਖਾ ਦੇਖੀ ਨਾ ਸੁਖਮਨੀ ਸਾਹਿਬ ਦੇ ਗੁਟਕਾ ਸਾਹਿਬ ਲੈ ਗਏ, ਹੋਰ ਮਾਲਾ ਲੈ ਗਏ, ਤੇ ਫਿਰ ਥੋੜੇ ਟਾਈਮ ਬਾਅਦ ਮੈਨੂੰ ਫੜਾਉਣ ਆ ਜਾਂਦੇ ਆ। ਤੇ ਮੈਂ ਪੁੱਛਦਾ ਵੀ ਇੱਥੇ ਕਿਉਂ ਰੱਖ ਕੇ, ਜਾਂ ਮੂਹਰੇ, ਇੱਕ ਮਿੰਟ ਬੱਚਾ, ਜਾਂ ਮੂਹਰੇ ਰੱਖ ਤੇ ਗੋਲਕ ਤੇ, ਜਾਂ ਮੈਨੂੰ, ਮੈਂ ਕਿਹਾ ਵੀ ਕੀ ਗੱਲ? ਕਹਿੰਦੇ ਜੀ ਸਾਡੇ ਘਰੇ ਸੁੱਚਮ ਨਹੀਂ ਹੈ, ਸਾਡੇ ਕੋਲੇ ਜਗ੍ਹਾ ਨਹੀਂ ਹੈ। ਦੇਖੋ, ਗੁਰੂ ਸਾਹਿਬ ਦੀ ਬਖਸ਼ਿਸ਼, ਨਿਹੰਗ ਸਿੰਘ ਇਹਨੂੰ ਖਜ਼ਾਨਾ ਕਹਿੰਦੇ ਆ। ਉਹਨਾਂ ਦੇ ਉਹਨਾਂ ਦੇ ਇਹ ਪਾਇਆ ਹੁੰਦਾ ਨਾ, ਉਹਦੇ ਚ ਗੁਟਕਾ ਸਾਹਿਬ ਹੁੰਦਾ, ਉਹਨੂੰ ਖਜ਼ਾਨਾ ਕਹਿੰਦੇ ਆ। ਤੇ ਅਸੀਂ ਕਿੱਡੇ ਬਦਕਿਸਮਤੀ ਹੈ ਵੀ ਅਸੀਂ ਖਜ਼ਾਨਾ ਆਪਣੇ ਘਰੋਂ ਚੱਕ ਕੇ ਇੱਥੇ ਰੱਖ ਜਾਂਦੇ ਵੀ ਲਓ ਜੀ, ਇੱਥੇ ਤਾਂ ਬੜਾ ਵੱਡਾ ਖਜ਼ਾਨਾ, ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ ਤੋ ਮੇਰੇ ਮਨ। ਸੋ ਲੈ ਕੇ ਜਾਓ, ਇਹਨੂੰ ਪੜੋ, ਇੱਕ ਇੱਕ ਪੰਕਤੀ ਪੜੋ। ਇੱਥੇ ਇੱਕ ਬੀਬੀ ਬੈਠੀ ਹੈ, ਮਾਤਾ ਜੀ ਨੂੰ ਵੀ ਦਿੱਤੀ ਸੀ ਇਹ ਸਟੀਕ। ਮੈਂ ਬੀਬੀ ਨੂੰ ਪੁੱਛ ਲਿਆ, ਮੈਂ ਕਿਹਾ ਵੀ ਪੜ੍ਹਿਆ ਕੁਛ? ਕਹਿੰਦੇ ਜੀ ਹਲੇ ਤੇ ਸ਼ੁਰੂ ਨਹੀਂ ਕੀਤਾ। ਸੋ ਐ ਐ ਨਹੀਂ ਪੜ੍ਹਨਾ, ਜ਼ਰੂਰ ਪੜ੍ਹਿਓ। ਪਤਾ ਨਹੀਂ ਚਲੋ ਕਿਹੜੀ ਬੀਬੀ ਅੱਜ ਆਈ ਨਹੀਂ ਲੱਗਦਾ ਉਹ। ਤੇ ਸਾਰਿਆਂ ਨੇ ਤੁਸੀਂ ਇਹ ਲੈ ਜਾਓ ਸਟੀਕ, ਪੜ੍ਹਿਓ। ਸਾਰਿਆਂ ਦਾ ਧੰਨਵਾਦ। ਤੇ ਤੁਸੀਂ ਰਹਿਮਤ ਗੁਰ ਸਿੰਘ ਦੇ ਬਰਥਡੇ ਤੇ ਪਹੁੰਚੇ ਹੋ, ਜੀਓ ਆਇਆਂ, ਤੁਹਾਨੂੰ ਸਾਰਿਆਂ ਨੂੰ ਹੀ ਵਧਾਈਆਂ।
ਕਿਉਂਕਿ ਸਾਹਿਬਜ਼ਾਦਾ ਬੱਚਾ ਤੁਹਾਡਾ ਹੀ ਹੈ ਤੇ ਮੇਰੀ ਇੱਛਾ ਵੀ ਇਹ ਨਾਮ ਜਪੇ, ਸਿਮਰਨ ਕਰੇ, ਸਾਧੂਆਂ ਦੀ ਅਸੀਸ ਮਿਲੇ, ਪੂਤਾ ਮਾਤਾ ਕੀ ਅਸੀਸ।
ਕਿਉਂਕਿ ਸਾਹਿਬਜ਼ਾਦਾ ਬੱਚਾ ਤੁਹਾਡਾ ਹੀ ਹੈ ਤੇ ਮੇਰੀ ਇੱਛਾ ਵੀ ਇਹ ਨਾਮ ਜਪੇ, ਸਿਮਰਨ ਕਰੇ, ਸਾਧੂਆਂ ਦੀ ਅਸੀਸ ਮਿਲੇ, ਪੂਤਾ ਮਾਤਾ ਕੀ ਅਸੀਸ।
ਅਸਲ ਜਿਹੜੀ ਮਾਂ ਹੈ ਨਾ ਗੁਰਬਾਣੀ ਮੁਤਲਕ, ਉਹ ਅਸੀਸ ਇਹੀ ਦਿੰਦੀ ਹੈ, ਪੂਤਾ ਮਾਤਾ ਕੀ ਅਸੀਸ, ਐ ਮੇਰੇ ਪੁੱਤਰ ਤੇਰੀ ਅਮੜੀ ਦੀ ਅਸੀਸ ਹੈ।
ਅਸਲ ਜਿਹੜੀ ਮਾਂ ਹੈ ਨਾ ਗੁਰਬਾਣੀ ਮੁਤਲਕ, ਉਹ ਅਸੀਸ ਇਹੀ ਦਿੰਦੀ ਹੈ, ਪੂਤਾ ਮਾਤਾ ਕੀ ਅਸੀਸ, ਐ ਮੇਰੇ ਪੁੱਤਰ ਤੇਰੀ ਅਮੜੀ ਦੀ ਅਸੀਸ ਹੈ।
ਕੀ ਅਸੀਸ, ਕੀ ਦੁਆ ਹੈ?
ਕੀ ਅਸੀਸ, ਕੀ ਦੁਆ ਹੈ?
ਨਿਮਖ ਨ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ, ਸਤਿਗੁਰ ਤੁਮ ਕੋ ਹੋਏ ਦਿਆਲਾ।
ਨਿਮਖ ਨ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ, ਸਤਿਗੁਰ ਤੁਮ ਕੋ ਹੋਏ ਦਿਆਲਾ।
ਸਤਿਗੁਰੂ ਤੇਰੇ ਤੇ ਦਿਆਲੂ ਹੋਣ, ਸੰਤ ਸੰਗ ਤੇਰੀ ਪ੍ਰੀਤ, ਸਾਧੂਆਂ ਨਾਲ ਤੇਰੀ ਪ੍ਰੀਤ ਹੋਵੇ।
ਸਤਿਗੁਰੂ ਤੇਰੇ ਤੇ ਦਿਆਲੂ ਹੋਣ, ਸੰਤ ਸੰਗ ਤੇਰੀ ਪ੍ਰੀਤ, ਸਾਧੂਆਂ ਨਾਲ ਤੇਰੀ ਪ੍ਰੀਤ ਹੋਵੇ।
ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀ।
ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀ।
ਤੇਰੀ ਖੁਰਾਕ ਕੀ ਹੋਵੇ?
ਤੇਰੀ ਖੁਰਾਕ ਕੀ ਹੋਵੇ?
ਆ ਕੀਰਤਨ ਜਿਹੜੇ ਸਾਧੂ ਕਰ ਰਹੇ ਹੈ।
ਆ ਕੀਰਤਨ ਜਿਹੜੇ ਸਾਧੂ ਕਰ ਰਹੇ।
ਸੋ ਇਹ ਅਸੀਸ ਤੁਸੀਂ ਦਿਓ।
ਸੋ ਇਹ ਅਸੀਸ ਤੁਸੀਂ ਦਿਓ।
ਸਾਰੀ ਸੰਗਤ ਦਾ ਧੰਨਵਾਦ।
ਸਾਰੀ ਸੰਗਤ ਦਾ ਧੰਨਵਾਦ।
ਹੁਣ ਭਾਈ ਸਾਹਿਬ ਸਾਡੇ ਪਲਵਿੰਦਰ ਸਿੰਘ ਜੀ ਆਲਮਗੀਰ ਸਾਹਿਬ ਤੋਂ ਉਹ ਆਨੰਦ ਸਾਹਿਬ ਦਾ ਜਾਪ ਕਰਨਗੇ ਤੇ ਵੈਸੇ ਸਮਾਪਤੀ ਹੋ ਚੁੱਕੀ ਹੈ ਸਵੇਰੇ, ਤੇ ਹਰਜਾਸੀ ਆਪ ਜੀ ਕਰ ਦੇਣਾ ਇੱਕ ਸ਼ਬਦ ਧਾਰਨਾ ਪੜ੍ਹ ਕੇ ਉਹ ਹਰਜਾ।
ਹੁਣ ਭਾਈ ਸਾਹਿਬ ਸਾਡੇ ਪਲਵਿੰਦਰ ਸਿੰਘ ਜੀ ਆਲਮਗੀਰ ਸਾਹਿਬ ਤੋਂ ਉਹ ਆਨੰਦ ਸਾਹਿਬ ਦਾ ਜਾਪ ਕਰਨਗੇ ਤੇ ਵੈਸੇ ਸਮਾਪਤੀ ਹੋ ਚੁੱਕੀ ਹੈ ਸਵੇਰੇ, ਤੇ ਹਰਜਾਸੀ ਆਪ ਜੀ ਕਰ ਦੇਣਾ ਇੱਕ ਸ਼ਬਦ ਧਾਰਨਾ ਪੜ੍ਹ ਕੇ ਉਹ।